ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਮੈਂ ਤੁਹਾਡਾ ਆਪਣਾ rajawarring ਗੱਲਬਾਤ ਕਰ ਰਹੇ ਹਾਂ ਕਿ ਅੱਜ ਅਹ, ਕਾਫੀ ਇਸ਼ੂਸ ਤੇ ਅੱਜ ਮੀਟਿੰਗ ਵੀ ਸੀਗੀ ਤੇ ਸਾਡੇ ਜੋ ਕਸ਼ਮੀਰ ਦੇ ਵਿੱਚ ਹੋਇਆ ਉਹਦੀ ਸ਼ਰਧਾਂਜਲੀ ਅਰਪਿਤ ਕੀਤੀ, ਨਿੰਦਾ ਕੀਤੀ ਔਰ ਅੱਜ ਅਸੀਂ ਉਹਨਾਂ ਦਾ ਅੱਤਵਾਦ ਦੇ ਖਿਲਾਫ ਪੁਤਲਾ ਵੀ ਸਾੜਿਆ ਸਾਰੀ Congress ਪਾਰਟੀ ਦੀ ਲੀਡਰਸ਼ਿਪ ਨੇ ਔਰ ਸ਼ਾਮ ਨੂੰ ਕੈਂਡਲ ਮਾਰਚ ਵੀ ਕਰ ਰਹੇ ਹਾਂ। ਪਰਮਾਤਮਾ ਹਿੰਦੁਸਤਾਨ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਔਰ ਅਸੀਂ ਸਾਰੇ ਦੇਸ਼ ਦੇ ਲਈ ਖੜੇ ਹਾਂ। ਪਹਿਲਾਂ ਨਾ ਨਾ ਜਾਤ, ਨਾ ਪਾਤ, ਨਾ ਪਾਰਟੀ, ਸਾਰੇ ਜਾਣੇ ਅਸੀਂ ਦੇਸ਼ ਦੇ ਵਾਸਤੇ ਸਾਡੀ ਜਾਨ ਵੀ ਹਾਜ਼ਰ ਹੈ। ਔਰ ਮੈਂ ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਾਂਗਾ ਕਿ ਸਾਨੂੰ ਇਨਸਾਫ ਚਾਹੀਦਾ ਹੈ ਔਰ ਦੇਸ਼ ਤੁਹਾਡੇ ਇੰਤਜ਼ਾਰ ਕਰ ਰਿਹਾ ਕਿ ਕੀ ਕਰ ਰਿਹਾ ਹੈ। ਨਾਲ ਹੀ ਨਾਲ ਜਿਹੜਾ ਅੱਜ ਦਾ ਵਿਸ਼ਾ ਹੈ ਉਹਦੇ ਤੇ ਮੈਂ ਆਉਣਾ ਚਾਹੁੰਦਾ ਹਾਂ। ਅੱਜ ਦਾ ਵਿਸ਼ਾ ਕੀ ਹੈ? ਵਿਸ਼ਾ ਇਹ ਹੈ ਪੰਜਾਬੀ ਯੂਨੀਵਰਸਿਟੀ, ਯਾਨੀ ਕਿ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਜਿਸ ਪ੍ਰਕਾਰ ਦਾ ਦੋ ਦਿਨਾਂ ਦਾ ਹੰਗਾਮਾ ਚੱਲ ਰਿਹਾ ਹੈ, ਮੈਂ ਅੱਜ ਉਹਦੀ ਗੱਲਬਾਤ ਕਰਨੀ ਚਾਹੁੰਦਾ ਹਾਂ। ਔਰ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਇੱਕ ਪਰਮਵੀਰ ਪ੍ਰਿੰਸ ਨਾਮ ਦਾ ਨੌਜਵਾਨ ਸਾਥੀ, ਜਿਹੜਾ ਫਾਊਂਡਰ ਮੈਂਬਰ ਹੈ ਆਮ ਆਦਮੀ ਪਾਰਟੀ ਦਾ, ਕਹਿੰਦੇ ਆ ਕਿ ਉਹ ਬਹੁਤ ਸਾਰੇ ਲੀਡਰਾਂ ਦਾ ਖਾਸਮ ਖਾਸ ਵਿਅਕਤੀ ਹੈ। ਕੁਝ ਦਿਨ ਪਹਿਲਾਂ, ਜਾਣੀ ਕਿ ਸਤਾਈ ਮਾਰਚ ਦਾ ਇਨਸੀਡੈਂਟ ਹੈ, ਕਾਰ ਪਾਰਕਿੰਗ ਦੇ ਵਿੱਚ ਉੱਥੇ ਰੌਲਾ ਪੈ ਗਿਆ। ਮੈਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੇਰੇ ਮੂੰਹ 'ਚੋਂ ਇਹੋ ਜਿਹੀਆਂ ਕੁਝ ਗੱਲਾਂ ਸੱਜਦੀਆਂ ਨਹੀਂ। ਪਾਰਕਿੰਗ ਦੇ ਵਿੱਚ ਰੌਲਾ ਪੈ ਗਿਆ, ਅਮਰੀਕ ਸਿੰਘ ਚਲੇ ਗਏ ਪਾਰਕਿੰਗ ਦੇ ਵਿੱਚ ਔਰ ਉਹਨਾਂ ਨੇ ਪਲਾਂਟ ਬਰੀਡਿੰਗ ਹੈ ਡਿਪਾਰਟਮੈਂਟ ਅਮਰੀਕ ਸਿੰਘ ਜੀ ਦਾ, ਐਂਡ ਬਹੁਤ ਚੰਗਾ ਵਿਅਕਤੀ ਹੈ, ਸਤਵੰਜਾ ਸਾਲ ਦੀ ਲਗਭਗ ਉਮਰ ਹੋ ਗਈ ਨੇ, ਸਾਢੇ ਸਤਵੰਜਾ, ਯਾਨੀ ਕਿ ਤਕਰੀਬਨ ਦੋ ਤਿੰਨ ਮਹੀਨਿਆਂ ਦੇ ਵਿੱਚ ਰਿਟਾਇਰ ਹੋਣ ਵਾਲੇ ਨੇ ਅਮਰੀਕ ਸਿੰਘ। ਲੇਕਿਨ ਅਮਰੀਕ ਸਿੰਘ ਨੂੰ ਅੱਜ ਤੱਕ ਕਿਸੇ ਸਸਪੈਂਸ਼ਨ ਦਾ ਸਾਹਮਣਾ ਕਰਨਾ ਨਹੀਂ ਪਿਆ, ਨਾ ਹੀ ਅਮਰੀਕ ਸਿੰਘ ਨੂੰ ਇਸ ਤਰ੍ਹਾਂ ਦੀ ਘਟਨਾਕ੍ਰਮ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਇਆ। ਉਹਨਾਂ ਨੇ ਬਤੌਰ ਪਲਾਂਟ ਬਰੀਡਰ ਆਪਣਾ ਵਧੀਆ ਕਾਰਜਕਾਲ ਨਿਭਾਇਆ ਯੂਨੀਵਰਸਿਟੀ ਦੇ ਵਿੱਚ ਤੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਜ਼ਿੰਮੇਵਾਰੀ ਦੇ ਨਾਲ ਨਿਭਾਈਆਂ। ਰਿਟਾਇਰਮੈਂਟ ਦਾ ਸਮਾਂ ਆ ਗਿਆ, ਅਮਰੀਕ ਸਿੰਘ ਜੀ ਨੂੰ ਚਿੱਤ ਚੇਤੇ ਵੀ ਨਹੀਂ ਸਨ ਕਿ ਪਾਰਕਿੰਗ ਦੇ ਵਿੱਚ ਗੇੜਾ ਮਾਰਨ ਦੇ ਨਾਲ ਐਡਾ ਵੱਡਾ ਵਿਵਾਦ ਹੋ ਜਾਏਗਾ। ਹੋਇਆ ਕਿ ਜਦੋਂ ਇਹ ਹੋਇਆ ਤਾਂ ਅਠਾਈ ਮਾਰਚ ਨੂੰ ਜੋ ਪਾਰਕਿੰਗ 'ਚ ਵਿਵਾਦ ਹੋਇਆ, ਅਠਾਈ ਮਾਰਚ ਨੂੰ ਅਮਰੀਕ ਸਿੰਘ ਨੂੰ ਪੀਏਯੂ ਪੁਲਿਸ ਸਟੇਸ਼ਨ ਪੁਲਿਸ ਲੈ ਜਾਂਦੀ ਹੈ, ਯਾਨੀ ਕਿ ਪਰਮਵੀਰ ਜੀ ਨੇ ਸ਼ਿਕਾਇਤ ਕਰ ਦਿੱਤੀ ਉਹ ਸਾਢੇ ਸਤਵੰਜਾ ਸਾਲ ਦੇ ਉਸ ਵਿਅਕਤੀ ਦੀ। ਔਰ ਫਿਰ ਇੱਕ ਵੀਕ ਅਗਲੇ ਫਸਟ ਵੀਕ ਅਪ੍ਰੈਲ ਜਿਹੜਾ ਸੀਗਾ, ਆਦਰਨੀਆ ਪਰਮਵੀਰ ਪ੍ਰਿੰਸ ਜਿਹੜੇ ਕਿ ਫਾਊਂਡਰ ਮੈਂਬਰ ਨੇ, ਉਹਨਾਂ ਨੇ ਆਪਣੇ ਅਸਰ ਰਸੂਖ ਦੇ ਨਾਲ ਅਮਰੀਕ ਸਿੰਘ ਨੂੰ ਸਸਪੈਂਡ ਕਰਾ ਦਿੱਤਾ। ਇਹ ਵੀ ਆਖਿਆ ਜਾਂਦਾ ਕਿ ਜਿਹੜੇ ਆਦਰਨੀਆ ਪ੍ਰਿੰਸ ਜੀ ਨੇ ਪਰਮਵੀਰ, ਇਹ ਆਲਰੇਡੀ ਅੱਜ ਕੱਲ੍ਹ ਗੜਵਾਸੂ ਵਿੱਚ ਵੀ ਬਹਿੰਦੇ ਨੇ ਤੇ ਪਤਾ ਨਹੀਂ ਕਿਸ ਅਥਾਰਟੀ ਦੇ ਨਾਲ ਦੋਨਾਂ ਯੂਨੀਵਰਸਿਟੀ ਦੇ ਵਿੱਚ ਇਹ ਆਪਣਾ ਸਿੱਕਾ ਚਲਾ ਰਹੇ ਨੇ। ਕੀ ਅਥਾਰਟੀ ਹੈ ਇਹ ਰੱਬ ਜਾਣਦਾ ਹੈ ਕਿ ਕੀ ਇਹਨਾਂ ਕੋਲ ਗਿੱਦੜ ਸਿੰਗੀ ਹੈ। ਹਾਲਾਂਕਿ ਨਾ ਉੱਥੇ ਪੜ੍ਹਦੇ ਆ ਨਾ ਪੜ੍ਹਾਉਂਦੇ ਆ, ਪਰ ਉੱਥੇ ਸਿੱਕਾ ਚੱਲ ਰਿਹਾ ਇਹਨਾਂ ਦਾ, ਕਿਉਂਕਿ ਕੋਈ ਕੈਫੇ ਕੂਫੇ ਦਿੱਤਾ ਹੋਇਆ ਹੈ, ਕੀ ਹੈ ਕੀ ਨਹੀਂ ਰੱਬ ਜਾਣਦਾ। ਸੋ ਇਹਨੇ ਚ ਇੰਤਜ਼ਾਰ ਕਰਦੇ ਰਹੇ ਕਰਦੇ ਰਹੇ ਤਾਂ ਫਿਰ ਬੀ ਐਸ ਵਾਲੀਆ ਜਿਹੜੇ ਕਿ ਯੂਨੀਅਨ ਦੇ ਪ੍ਰਧਾਨ ਨੇ EMPLOYEE union ਦੇ, ਉਹਨਾਂ ਨੇ ਕਾਲ ਦਿੱਤੀ ਕਿ ਅਸੀਂ ਧਰਨਾ ਲਾਵਾਂਗੇ, ਸੋਲਾਂ ਅਪ੍ਰੈਲ ਤੱਕ ਬਹਾਲ ਕਰ ਦਿਓ, ਨਹੀਂ ਤਾਂ ਅਸੀਂ ਧਰਨਾ ਲਾਵਾਂਗੇ। ਲੇਕਿਨ ਉਹਨਾਂ ਨੂੰ ਬਹਾਲ ਨਹੀਂ ਕੀਤਾ ਗਿਆ। ਫਿਰ ਯੂਨੀਅਨ ਨੇ ਡਿਸਾਈਡ ਕੀਤਾ ਕਿ ਉਹਨਾਂ ਨੇ ਧਰਨਾ ਲਾ ਦਿੱਤਾ ਕਿ ਧਰਨਾ ਲਾਉਣਾ ਫਲਾਨੀ ਤਰੀਕ ਨੂੰ, ਤੇ ਵੀਹ ਤਰੀਕ ਦਾ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਧਰਨਾ ਲਾਵਾਂਗੇ। ਉਹਨਾਂ ਨੇ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਅਨਮੋਲ ਨਾਲ ਵੀ ਗੱਲ ਕੀਤੀ ਤੇ ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਕਾਲ ਦਿੱਤੀ ਕਿ ਅਸੀਂ ਹੁਣ ਧਰਨਾ ਲਾਵਾਂਗੇ ਜੇ ਤੁਸੀਂ ਬਹਾਲ ਨਹੀਂ ਕਰ ਰਹੇ। ਤੇ ਇੱਕੀ ਅਪ੍ਰੈਲ ਨੂੰ ਪੁਲਿਸ ਨੇ ਸਾਰੇ ਬੰਦਿਆਂ ਨੂੰ ਰਾਤ ਨੂੰ, ਜਾਣੀ ਕਿ ਇੱਕੀ ਦੀ ਰਾਤ ਨੂੰ ਤਿੰਨ ਵਜੇ ਪੁਲਿਸ ਨੇ ਅਚਨਚੇਤ ਰੇਡਸ ਮਾਰੀਆਂ। ਵਾਲੀਆ ਸਾਹਿਬ ਤਾਂ ਲੱਭੇ ਨਹੀਂ, ਫਿਰ ਨਾਲ ਵਾਲੇ ਉਹਨਾਂ ਦੇ ਤਿੰਨ ਚਾਰ ਸਾਥੀਆਂ ਨੂੰ ਪੁਲਿਸ ਨੇ ਫੜ ਲਿਆ ਮੇਨ ਲੋਕਾਂ ਦਾ, ਤਾਂ ਜੋ ਧਰਨਾ ਨਾ ਲੱਗ ਸਕੇ। ਤੇ ਪੁਲਿਸ ਨੇ ਜਿਹੜਾ ਮਾਹੌਲ ਹੈ ਉੱਥੇ ਯੂਨੀਵਰਸਿਟੀ ਦਾ, ਉਹ ਕਾਫੀ ਪੁਲਿਸ ਉੱਥੇ ਲਾ ਦਿੱਤੀ ਗਈ, ਡਰ ਦਾ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਗਿਆ। ਤੇ ਅੱਜ ਪਤਾ ਲੱਗਿਆ ਕਿ ਹੁਣ ਤਿੰਨ ਦਿਨਾਂ ਦਾ ਅਲਟੀਮੇਟਮ ਦਿੱਤਾ ਯੂਨੀਅਨ ਨੇ, ਔਰ ਸਰਕਾਰ ਦੇ ਕੁਝ ਸਾਥੀਆਂ ਨੇ, ਡੀਸੀ ਜਾਂ ਕਮਿਸ਼ਨਰ ਜਾਂ ਹੋਰਾਂ ਸਾਥੀਆਂ ਨੇ ਦੱਸਿਆ ਹੈ ਕਿ ਅਸੀਂ ਤਿੰਨ ਦਿਨਾਂ ਦੇ ਅੰਦਰ ਅੰਦਰ ਅਮਰੀਕ ਸਿੰਘ ਨੂੰ ਬਹਾਲ ਕਰ ਦਿਆਂਗੇ। ਸੋ ਪੂਰਨ ਉਮੀਦ ਹੈ ਕਿ ਅਮਰੀਕ ਸਿੰਘ ਜੀ ਤਿੰਨ ਦਿਨਾਂ ਦੇ ਵਿੱਚ ਬਹਾਲ ਹੋ ਜਾਣਗੇ। ਅਗਰ ਬਹਾਲ ਨਹੀਂ ਹੁੰਦੇ ਅਮਰੀਕ ਸਿੰਘ ਜੀ, ਤਾਂ ਮੈਂ ਵਾਲੀਆ ਸਾਹਿਬ ਨੂੰ ਤੇ ਅਮਰੀਕ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਤੁਹਾਡੇ ਪ੍ਰਦਰਸ਼ਨ ਦੇ ਵਿੱਚ ਜ਼ਰੂਰ ਆਵਾਂਗੇ, ਤੁਹਾਡੀ ਲੜਾਈ ਲੜਾਂਗੇ, ਕਿਉਂਕਿ ਇਹ ਸਰਾਸਰ ਧੱਕਾ ਹੈ। ਖਾਮਖਾ ਹਰ ਛੋਟੀ ਜਿਹੀ ਚੀਜ਼ ਦਾ ਬਤੰਗੜ ਬਣਾ ਦਿੱਤਾ ਜਾਂਦਾ ਹੈ। ਸੋ ਅਗਰ ਇਹ ਗੱਲ ਨਾ ਹੁੰਦੀ, ਉਲਟਾ ਪਰਮਵੀਰ ਨੂੰ ਕਿਹਾ ਜਾਂਦਾ ਕਿ ਤੁਹਾਡਾ ਇੱਥੇ ਕੋਈ ਕੰਮ ਨਹੀਂ ਹੈ, ਤਾਂ ਸ਼ਾਇਦ ਇਹ ਬਤੰਗੜ ਨਹੀਂ ਬਣਨਾ ਸੀ। ਸੋ ਲੇਕਿਨ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੈ, ਜਦੋਂ ਹਾਲਾਤ ਮਾੜੇ ਹੋ ਜਾਣ। ਸੋ ਮੇਰੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਵੀਸੀ ਸਾਹਿਬ ਨੂੰ, ਹੋਰ ਅਧਿਕਾਰੀਆਂ ਨੂੰ, ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਅਮਰੀਕ ਸਿੰਘ ਨੂੰ ਕੋਈ ਵਿਵਾਦ ਬਣਨ ਤੋਂ ਪਹਿਲਾਂ ਬਹਾਲ ਕਰ ਦਿੱਤਾ ਜਾਵੇ ਔਰ ਪਰਮਵੀਰ ਸਿੰਘ ਜਿਹੜਾ ਉਹ ਪ੍ਰਿੰਸ ਹੈ, ਉਹਨੂੰ ਯੂਨੀਵਰਸਿਟੀ, ਉਹਨੂੰ ਅਗਰ ਇੰਨਾ ਇੰਪੋਰਟੈਂਟ ਆਦਮੀ ਹੈ ਤੁਹਾਡਾ ਤਾਂ ਉਹਨੂੰ ਹੋਰ ਕਿਤੇ ਰੱਖ ਲਓ ਕਿ ਉਹ- ਉਹਨੂੰ ਕੁਛ ਹੋਰ ਅਹੁਦਾ ਦੇ ਨਾਲ ਨਵਾਜ਼ ਦਿੱਤਾ ਜਾਵੇ, ਉਹਨੂੰ ਪੰਜਾਬ ਦਾ ਚੇਅਰਮੈਨ ਬਣਾ ਦਿੱਤਾ ਜਾਵੇ, ਰਾਦਰ ਦੈਨ ਕਿ ਯੂਨੀਵਰਸਿਟੀ 'ਚ ਉਹ ਤੁਰਿਆ ਫਿਰਦਾ ਹੈ, ਅਹ ਲੋਕਾਂ ਦੇ ਨਾਲ ਜਾਸਤੀ ਧੱਕਾ ਕਰਦਾ ਹੈ। ਸੋ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਅਹ, ਇਹ ਜਿਹੜੀ ਸਟੋਰੀ, ਲੁਧਿਆਣਾ ਦਾ ਮੈਂ ਮੈਂਬਰ ਆਫ ਪਾਰਲੀਮੈਂਟ ਹੈ, ਸੋ ਇਸ ਕਰਕੇ ਮੈਂ ਇਹਦੀ ਗੱਲ ਕਰ ਰਿਹਾ। ਔਰ ਚਿੰਤਾ ਨਾ ਕਰਿਓ ਭਾਈ ਅਮਰੀਕ ਸਿੰਘ ਜੀ ਔਰ ਨਾਲ ਹੀ ਵਾਲੀਆ ਸਾਹਿਬ, ਮੇਰੀ ਤੁਹਾਡੇ ਨਾਲ ਟੈਲੀਫੋਨ ਤੇ ਗੱਲ ਹੋ ਚੁੱਕੀ ਹੈ। ਜਦੋਂ ਤੁਸੀਂ ਚਾਹੋਗੇ, ਤੁਹਾਡੀ ਇੱਕ ਆਵਾਜ਼ ਤੇ ਅਸੀਂ ਲੋਕ ਹਾਜ਼ਰ ਹੋ ਜਾਵਾਂਗੇ। ਬਹੁਤ ਬਹੁਤ ਧੰਨਵਾਦ ਔਰ ਆਸ ਕਰਦਾ ਹਾਂ ਕਿ ਅਮਰੀਕ ਸਿੰਘ ਜੀ ਨੂੰ ਜਲਦੀ ਬਹਾਲ ਕਰ ਦਿਓਗੇ, ਕਿਉਂਕਿ ਉਹਨਾਂ ਦੀ ਰਿਟਾਇਰਮੈਂਟ ਦੇ ਵਿੱਚ ਦੋ ਮਹੀਨੇ ਰਹਿ ਗਏ। ਇਹ ਪਤਾ ਨਹੀਂ ਕਿਹੜੇ ਸਿਆਣੇ ਮਹਾਂਪੁਰਸ਼ ਨੇ ਇਹ ਕੰਮ ਕੀਤਾ, ਮਹਾਂ ਭੱਦਰ ਪੁਰਸ਼ ਪੁਰਸ਼ ਨੇ, ਕਿ ਉਹਨੂੰ ਇਹ ਨਹੀਂ ਪਤਾ ਸੀ ਵੀ ਦੋ ਢਾਈ ਮਹੀਨੇ ਰਹਿ ਗਏ ਨੇ ਉਹਦੀ ਰਿਟਾਇਰਮੈਂਟ ਦੇ ਵਿੱਚ, ਅਸੀਂ ਉਹਨੂੰ ਉਹਦੇ ਨਾਲ ਇਹ ਕਿਉਂ ਕਰ ਰਹੇ ਹਾਂ। ਇੱਕ ਤਾਂ ਉਹ ਨਿਗਰਾਨੀ ਕਰ ਰਿਹਾ ਸੀ, ਇੱਕ ਉਹ ਰਾਖੀ ਕਰ ਰਿਹਾ ਸੀ ਤੇ ਇੱਕ ਉਹਨੂੰ ਇਹ ਸਾਰਾ ਕੁਝ ਝੱਲਣਾ ਪੈ ਗਿਆ। ਸੋ ਉਮੀਦ ਹੈ, ਮੈਨੂੰ ਲੱਗਦਾ ਹੈ ਕਿ ਅਹ, ਜਿਹੜੀ ਸਰਕਾਰ ਹੈ ਉਹ ਸਿਆਣਪ ਵਰਤੇਗੀ ਤੇ ਅਮਰੀਕ ਸਿੰਘ ਨੂੰ ਬਹਾਲ ਕਰੇਗੀ।